ਐਂਟੀਬਾਇਓਟਿਕ ਦੇ ਦਿੱਤਾ ਆ ਜਾਂ ਐਂਟੀਵਾਇਰਸ ਦੇ ਦਿੱਤਾ ਆ, ਜਾਂ ਉਹ ਜਿਹੜਾ ਅਸਰ ਤੁਹਾਡੀ ਬਾਡੀ ਦੇ ਵਿੱਚ ਹੋਇਆ ਉਹਨੂੰ ਡਿਸਇਨਫੈਕਟ ਕਰਨ ਦਾ ਇਹ ਇੱਕ ਵਰਡ ਆ, ਕਿਉਂਕਿ ਪਰਮੇਸ਼ਵਰ ਦਾ ਜਿਹੜਾ ਸਪੋਕਨ ਵਰਡ ਆ ਨਾ, ਇਹ ਜੀਸਸ ਦੇ ਸਪੋਕਨ ਵਰਡਸ ਆ, ਸੋ ਇੱਕ ਸਧਾਰਨ ਵਰਡਸ ਨਹੀਂ ਆ, ਤਾਂ ਪ੍ਰਭੂ ਯਿਸੂ ਮਸੀਹ ਦੇ ਬੋਲੇ ਹੋਏ ਸ਼ਬਦ ਆ। ਤੇ ਮੈਂ ਯਕੀਨ ਕਰਦੀ ਕਿ ਇਹ ਸ਼ਬਦਾਂ ਨੇ ਹਰ ਹਾਲ ਵਿੱਚ ਤੁਹਾਡੇ ਜੀਵਨ ਦੇ ਵਿੱਚ ਕੰਮ ਕਰਨਾ ਹੈ। ਤੇ ਤੁਸੀਂ ਇਹ ਸ਼ਬਦ ਬੋਲਣੇ ਆ ਕਿ ਮੇਰੇ ਜੀਵਨ ਦੇ ਵਿੱਚ, ਮੇਰੀ ਬਾਡੀ ਦੇ ਵਿੱਚ ਕਿਸੇ ਗਲਤ ਚੀਜ਼ ਦਾ ਕੋਈ ਅਸਰ ਨਹੀਂ ਆ। ਭਾਵੇਂ ਕੋਈ ਵੀ ਚੀਜ਼ ਮੇਰੇ ਜਿਸਮ ਦੇ ਅੰਦਰ ਗਲਤ ਜਾ ਚੁੱਕੀ ਆ, ਪਰ ਉਹ ਬੇਅਸਰ ਹੋ ਚੁੱਕੀ ਆ, ਉਹ ਡਿਸਇਨਫੈਕਟ ਹੋ ਚੁੱਕੀ ਆ, ਉਹਦਾ ਸਾਰਾ ਅਸਰ ਜਿਹੜਾ ਆ ਉਹ ਨਿਕੰਮਾ ਹੋ ਚੁੱਕਾ ਆ, ਕਿਉਂਕਿ ਮੇਰੇ ਅੰਦਰ ਪ੍ਰਭੂ ਯਿਸੂ ਮਸੀਹ ਦਾ ਆਤਮਾ ਆ, ਮੇਰੇ ਅੰਦਰ ਪ੍ਰਭੂ ਯਿਸੂ ਮਸੀਹ ਦਾ ਲਹੂ ਆ, ਮੇਰੀ ਨਾੜ ਨਾੜ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਦਾ ਲਹੂ ਜਿਹੜਾ ਆ ਉਹ ਵਹਿ ਰਿਹਾ ਆ, ਮੈਨੂੰ ਸਾਰੀ ਬਿਮਾਰੀ ਤੋਂ ਸ਼ੁੱਧ ਕਰ ਰਿਹਾ ਆ, ਉਹ ਮੇਰੇ ਸਾਰੇ ਪਾਪਾਂ ਤੋਂ ਮੈਨੂੰ ਸ਼ੁੱਧ ਕਰ ਰਿਹਾ। ਮੈਂ ਨਰੋਇਆ ਹੋ ਰਿਹਾ ਹਾਂ, ਮੈਂ ਚੰਗਾ ਹੋ ਰਿਹਾ ਹਾਂ, ਮੈਂ ਚੰਗਾ ਹੋ ਚੁੱਕਿਆ ਹਾਂ। ਔਰ ਜਿਨ੍ਹਾਂ ਦੇ ਕੋਲੇ ਬੇਬੀ ਨਹੀਂ ਕਨਸੀਵ ਹੋ ਰਹੇ, ਉਹ ਰੋਜ਼ ਆਪਣੇ ਪੇਟ ਤੇ ਹੱਥ ਰੱਖ ਕੇ ਪ੍ਰਾਰਥਨਾ ਕਰੋ ਕਿ ਮੈਂ ਧੰਨਵਾਦ ਕਰਦਾ ਹਾਂ ਕਿ ਪਰਮੇਸ਼ਵਰ ਨੇ ਮੈਨੂੰ ਇੱਕ ਤੰਦਰੁਸਤ ਬੱਚੇ ਦੇ ਨਾਲ ਬਲੈਸ ਕੀਤਾ। ਤਾਂ ਤੰਦਰੁਸਤ ਸ਼ਬਦ ਇਸਤੇਮਾਲ ਕਰਨਾ ਲਾਜ਼ਮੀ ਸਮਝਣਾ, ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਤੰਦਰੁਸਤ ਬੱਚੇ ਦੇ ਨਾਲ ਪ੍ਰੈਗਨੈਂਟ ਹੋਵੋ। ਤਾਂ ਜ਼ਰੂਰੀ ਤੁਸੀਂ ਇਸ ਵਰਡ ਨੂੰ ਬੋਲਣਾ ਕਿ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਇੱਕ ਤੰਦਰੁਸਤ ਬੱਚੇ ਦੇ ਨਾਲ ਪ੍ਰੈਗਨੈਂਟ ਹੋਈ ਹਾਂ ਔਰ ਮੇਰੇ ਘਰ ਦੇ ਵਿੱਚ ਬੱਚੇ ਖੇਡ ਰਹੇ ਆ, ਮੈਂ ਬੱਚਿਆਂ ਦੀ ਮਾਂ ਆ। ਜੈਂਟਸ ਕਹਿਣ ਕਿ ਮੈਂ ਬੱਚਿਆਂ ਦਾ ਪਿਤਾ ਆ, ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ, ਪਰਮੇਸ਼ਵਰ ਨੇ ਮੈਨੂੰ ਬੱਚਿਆਂ ਦੇ ਨਾਲ ਬਲੈਸ ਕੀਤਾ ਆ। ਹਾਲੇਲੂਇਆ। ਤਾਂ ਤੁਸੀਂ ਯਕੀਨ ਕਰਿਓ, ਤੁਸੀਂ ਜਦੋਂ ਇਹ ਵਰਡਸ ਬੋਲੋਗੇ ਕਿ ਮੇਰੇ ਅਗਰ ਕੋਈ ਜ਼ਹਿਰ ਵਾਲੀ ਚੀਜ਼ ਵੀ ਪੀ ਲਵੋ ਤੇ ਤੁਹਾਡਾ ਕੁਝ ਨਹੀਂ ਵਿਚਲੇਗਾ, ਤਾਂ ਮੇਰਾ ਕੁਝ ਵੀ, ਕੋਈ ਵੀ ਚੀਜ਼ ਮੇਰਾ ਕੋਈ ਵਿਗਾੜ ਨਹੀਂ ਕਰ ਸਕਦੀ, ਕੋਈ ਵੀ ਗਲਤ ਡੋਜ਼ ਮੇਰਾ ਕੋਈ ਵੀ ਵਿਗਾੜ ਨਹੀਂ ਕਰ ਸਕਦੀ। ਮੈਂ ਤੰਦਰੁਸਤ ਆ, ਮੇਰੀ married life healthy married life ਆ, ਮੇਰਾ ਵਿਆਹੁਤਾ ਜੀਵਨ ਜਿਹੜਾ ਆ ਉਹ ਬਹੁਤ ਹੀ ਪਿਆਰ ਵਾਲਾ ਆ ਔਰ ਇੱਕ ਸਕਸੈਸਫੁਲ ਮੈਰਿਡ ਲਾਈਫ ਦੇ ਵਿੱਚ ਅਸੀਂ ਚੱਲ ਰਹੇ ਹਾਂ ਔਰ ਮੈਰਿਡ ਲਾਈਫ ਦੀਆਂ ਸਾਰੀਆਂ ਬਲੈਸਿੰਗਸ ਜਿਹੜੀਆਂ ਆ ਉਹ ਸਾਡੇ ਜੀਵਨ ਦੇ ਵਿੱਚ ਆ। ਔਰ ਸੱਚਮੁੱਚ ਪਰਮੇਸ਼ਵਰ ਨੇ ਸਾਨੂੰ ਆਸ਼ੀਸ਼ ਦਿੱਤੀ ਆ, ਵਧੋ ਫਲੋ ਤੇ ਧਰਤੀ ਨੂੰ ਭਰ ਦਿਓ। ਤਾਂ ਤੁਸੀਂ ਇਸ ਆਸ਼ੀਸ਼ ਨੂੰ ਗ੍ਰਹਿਣ ਕਰੋ। ਮੈਂ ਤੁਹਾਡੇ ਉੱਤੇ ਇਸ ਆਸ਼ੀਸ਼ ਨੂੰ ਡਿਕਲੇਅਰ ਕਰਦੀ ਹਾਂ, ਹਰੇਕ ਕਪਲ ਦੇ ਉੱਤੇ ਮੈਂ ਇਸ ਆਸ਼ੀਸ਼ ਨੂੰ ਡਿਕਲੇਅਰ ਕਰਦੀ ਹਾਂ, ਵਧੋ ਫਲੋ ਤੇ ਧਰਤੀ ਨੂੰ ਭਰ ਦਿਓ। ਮੈਂ ਪ੍ਰਾਰਥਨਾ ਕਰਦੀ ਹਾਂ ਕਿ ਤੁਹਾਡੇ ਘਰਾਂ ਦੇ ਵਿੱਚ ਬੱਚਿਆਂ ਦੀਆਂ ਕਿਲਕਾਰੀਆਂ ਗੂੰਜਣ, ਤੁਹਾਡੇ ਘਰਾਂ ਦੇ ਵਿੱਚ ਧੀਆਂ ਪੁੱਤਰ ਪੈਦਾ ਹੋਣ, ਤੁਹਾਡੇ ਘਰਾਂ ਦੇ ਵਿੱਚ ਤੁਸੀਂ ਮਾਤਾ ਪਿਤਾ ਅਖਵਾਉਣ ਵਾਲੇ ਬਣ ਜਾਓ, ਤੁਹਾਡੀ married life successful married life ਹੋ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਤੁਹਾਨੂੰ ਕਿਸੇ ਚੰਗੀ ਚੀਜ਼ ਦੀ ਥੋੜ ਨਾ ਰਹੇ, ਤੁਹਾਡੇ ਰਿਸ਼ਤੇ ਮਜ਼ਬੂਤ ਹੋ ਜਾਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਔਰ ਹਰੇਕ ਉਹ ਪ੍ਰੋਬਲਮ ਜਿਹੜੀ ਤੁਹਾਡੀ ਮੈਰਿਡ ਲਾਈਫ ਨੂੰ ਡਿਸਟਰਬ ਕਰ ਰਹੀ ਆ, ਹਰੇਕ ਉਹ ਪ੍ਰੋਬਲਮ ਜਿਹੜੀ ਤੁਹਾਨੂੰ ਫਿਜ਼ੀਕਲੀ ਮੈਂਟਲੀ ਡਿਸਟਰਬ ਕਰ ਰਹੀ ਆ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਉਹ ਜਾਂਦੀ ਰਹੇ। ਹਰੇਕ ਸਮੱਸਿਆ, ਹਰੇਕ ਉਹ ਗੱਲਬਾਤ ਤੁਹਾਡੇ ਜੀਵਨ ਦੇ ਵਿੱਚੋਂ ਜਿਹੜੀ ਤੁਹਾਡੀ ਮੈਰਿਡ ਲਾਈਫ ਨੂੰ ਡਿਸਟਰਬ ਕਰਦੀ ਆ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਉਹ ਜਾਂਦੀ ਰਹੇ। ਪਰਮੇਸ਼ਵਰ ਦੀ ਕਿਰਪਾ ਤੁਹਾਡੇ ਜੀਵਨ ਦੇ ਵਿੱਚ ਆਏ। ਪ੍ਰਭੂ ਯਿਸੂ ਮਸੀਹ ਦੇ ਲਹੂ 'ਚ ਮੈਂ ਤੁਹਾਨੂੰ ਕਵਰ ਕਰਦੀ ਹਾਂ, ਪ੍ਰਭੂ ਯਿਸੂ ਮਸੀਹ ਦਾ ਲਹੂ ਤੁਹਾਡੇ ਉੱਤੇ ਅਪਲਾਈ ਕਰਦੀ ਹਾਂ।
ਔਰ ਮੈਂ ਯਕੀਨ ਕਰਦੀ ਹਾਂ ਕਿ ਪ੍ਰਭੂ ਯਿਸੂ ਮਸੀਹ ਦਾ ਲਹੂ ਬੱਕਰਿਆਂ ਦੇ ਲਹੂ ਤੋਂ, ਸ਼ੱਕਰਿਆਂ ਦੇ ਲਹੂ ਤੋਂ, ਹਰੇਕ ਬਲੀਦਾਨ ਦੇ ਲਹੂ ਦੇ ਨਾਲੋਂ ਉੱਤਮ ਲਹੂ ਆ। ਔਰ ਅਗਰ ਉਹਨਾਂ ਬੱਕਰਿਆਂ ਦੇ ਲਹੂ ਦੇ ਵਿੱਚ, ਉਹਨਾਂ ਲੇਲਿਆਂ ਦੇ ਲਹੂ ਦੇ ਵਿੱਚ ਇੰਨੀ ਤਾਕਤ ਸੀ ਕਿ ਮਿਸਰੀਆਂ ਮਿਸਰ ਦੇ ਵਿੱਚ ਰਹਿੰਦੇ ਹੋਏ ਇਜ਼ਰਾਈਲੀਆਂ ਨੇ ਆਪਣੀਆਂ ਚੁਗਾਠਾਂ ਤੇ ਲਾਇਆ ਤੇ ਕੋਈ ਬਵਾ ਉਹਨਾਂ ਦੇ ਘਰਾਂ ਦੇ ਅੰਦਰ ਨਾ ਆ ਸਕੀ, ਕੋਈ ਕੋਈ ਮੌਤ ਦਾ ਫਰਿਸ਼ਤਾ ਉਹਨਾਂ ਦੇ ਘਰਾਂ ਦੇ ਅੰਦਰ ਨਾ ਆ ਸਕਿਆ। ਅੱਜ ਪ੍ਰਭੂ ਯਿਸੂ ਮਸੀਹ ਦਾ ਲਹੂ ਤੁਹਾਡੇ ਡੋਰਾਂ ਤੇ ਅਪਲਾਈ ਕਰਦੇ ਆ, ਤੁਹਾਡੇ ਜੀਵਨ ਦੇ ਦਰਵਾਜ਼ਿਆਂ ਤੇ ਅਪਲਾਈ ਕਰਦੇ, ਤੁਹਾਡੇ ਬਦਨ ਦੇ ਦਰਵਾਜ਼ਿਆਂ ਤੇ ਅਪਲਾਈ ਕਰਦੇ ਆ। ਔਰ ਮੈਂ ਯਕੀਨ ਕਰਦੀ ਕੋਈ ਨਾਸ਼ ਕਰਨ ਵਾਲੀ ਚੀਜ਼ ਤੁਹਾਡੇ ਜਿਸਮ ਦੇ ਅੰਦਰ ਪ੍ਰਵੇਸ਼ ਨਹੀਂ ਕਰ ਸਕਦੀ, ਤੁਹਾਡੇ ਘਰ ਦੇ ਅੰਦਰ ਪ੍ਰਵੇਸ਼ ਨਹੀਂ ਕਰ ਸਕਦੀ, ਤੁਹਾਡੇ ਰਿਸ਼ਤਿਆਂ ਦੇ ਅੰਦਰ ਪ੍ਰਵੇਸ਼ ਨਹੀਂ ਕਰ ਸਕਦੀ, ਉਹਦੀ ਐਂਟਰੀ ਹੋ ਹੀ ਨਹੀਂ ਸਕਦੀ, ਕਿਉਂਕਿ ਹੁਣ ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦੇ ਆਤਮਾ ਦੀ ਐਂਟਰੀ ਆ। ਹੁਣ ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦਾ ਅਨੁਗ੍ਰਹਿ ਆ ਚੁੱਕਿਆ ਆ, ਪਰਮੇਸ਼ਵਰ ਦਾ ਫਜ਼ਲ ਆ ਚੁੱਕਿਆ, ਔਰ ਉਹਦਾ ਫਜ਼ਲ ਹੀ ਸਾਡੇ ਲਈ ਕਾਫੀ ਆ। ਸੱਚਮੁੱਚ ਉਹਦੀ ਰਹਿਮਤ ਹੀ ਸਾਡੇ ਲਈ ਕਾਫੀ ਆ। ਔਰ ਮੈਂ ਯਕੀਨ ਕਰਦੀ ਹਾਂ ਔਰ ਮੈਂ ਪ੍ਰਾਰਥਨਾ ਕਰਦੀ ਹਾਂ ਕਿ ਜਿਹੜੀਆਂ ਭੈਣਾਂ ਪ੍ਰੈਗਨੈਂਸੀ ਦੇ ਵਿੱਚ ਆ, ਉਹ ਤੰਦਰੁਸਤ ਬੱਚਿਆਂ ਨੂੰ ਜਨਮ ਦੇਣ ਜਾ ਰਹੀਆਂ ਆ, ਉਹ ਸੱਚਮੁੱਚ ਇੱਕ ਗਵਾਹੀ ਦੇ ਨਾਲ ਆ ਰਹੀਆਂ, ਨਾਰਮਲ ਤਰੀਕੇ ਦੇ ਨਾਲ ਉਹਨਾਂ ਦੇ ਬੱਚੇ ਜਿਹੜੇ ਆ ਉਹ ਜਨਮ ਲੈਣ ਜਾ ਰਹੇ ਆ, ਤੰਦਰੁਸਤ ਬੱਚੇ ਜਨਮ ਲੈਣ ਜਾ ਰਹੇ, ਉਹ ਮਾਵਾਂ ਤੰਦਰੁਸਤ ਆ। ਸੱਚਮੁੱਚ ਹਰੇਕ ਕੰਪਲਿਕੇਸ਼ਨ ਨੂੰ ਮੈਂ ਕੈਂਸਲ ਕਰਦੀ ਹਾਂ ਉਹਨਾਂ ਦੀ ਲਾਈਫ ਦੇ ਵਿੱਚੋਂ, ਉਹਨਾਂ ਦੀ ਹੈਲਥ ਦੀ ਕੰਪਲਿਕੇਸ਼ਨ ਨੂੰ ਕੈਂਸਲ ਕਰਦੇ ਆ। ਜਿਨ੍ਹਾਂ ਡਾਕਟਰਸ ਤੋਂ ਉਹਨਾਂ ਦੀ ਟਰੀਟਮੈਂਟ ਚੱਲ ਰਹੀ, ਅਸੀਂ ਪ੍ਰਾਰਥਨਾ ਕਰਦੇ ਹਾਂ ਪਰਮੇਸ਼ਵਰ ਦਾ ਆਤਮਾ ਉਹਨਾਂ ਡਾਕਟਰਸ ਨੂੰ ਵਿਜ਼ਡਮ ਦੇ, ਔਰ ਜਿਨ੍ਹਾਂ ਹੱਥਾਂ ਦੇ ਨਾਲ ਉਹਨਾਂ ਦੇ ਕੇਸ ਕੀਤੇ ਜਾਣੇ ਆ, ਮੈਂ ਉਹਨਾਂ ਹੱਥਾਂ ਨੂੰ ਬਲੈਸ ਕਰਦੀ ਹਾਂ, ਉਹਨਾਂ ਹੱਥਾਂ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਲੈ ਕੇ ਆਉਂਦੀ ਹਾਂ। ਔਰ ਮੈਂ ਯਕੀਨ ਕਰਦੀ ਹਾਂ ਕਿ ਉਹ ਹੱਥ ਜਦੋਂ ਇਹਨਾਂ ਭੈਣਾਂ ਨੂੰ ਛੂੰਹਦੇ ਆ ਤੇ ਉਹ ਪਰਮੇਸ਼ਵਰ ਦੇ ਹੱਥਾਂ ਦੀ ਸਾਮਰਥ ਦੇ ਦੁਆਰਾ ਛੂੰਹਦੇ ਆ। ਔਰ ਸੱਚਮੁੱਚ ਇਹ ਭੈਣਾਂ ਜੱਚਾ ਤੇ ਬੱਚਾ ਤੰਦਰੁਸਤੀ ਦੇ ਨਾਲ ਪਰਮੇਸ਼ਵਰ ਦੇ ਘਰ ਵਿੱਚ ਆਉਂਦੇ ਆ। ਅਸੀਂ ਪਰਮੇਸ਼ਵਰ ਦਾ ਬਹੁਤ ਧੰਨਵਾਦ ਕਰਦੇ ਹਾਂ। ਮੈਂ ਪ੍ਰਾਰਥਨਾ ਕਰਦੀ ਹਾਂ ਹਰ ਗਰੀਬੀ ਦਾ ਬੰਧਨ ਟੁੱਟ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਹਰ ਲੜਾਈ ਝਗੜੇ ਦਾ ਬੰਧਨ ਟੁੱਟ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਹਰ ਕਰਜ਼ੇ ਦਾ ਬੰਧਨ ਟੁੱਟ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ, ਹਰ ਨਸ਼ੇ ਦਾ ਬੰਧਨ ਟੁੱਟ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ, ਹਰੇਕ ਅਗਿਆਨਤਾ ਦਾ ਬੰਧਨ ਟੁੱਟ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਹਰ ਸ਼ੈਤਾਨੀ ਬੰਧਨ ਜਿਹੜਾ ਤੁਹਾਨੂੰ ਪ੍ਰਾਰਥਨਾ ਕਰਨ ਤੋਂ ਰੋਕਦਾ, ਹਰ ਸ਼ੈਤਾਨੀ ਬੰਧਨ ਜਿਹੜਾ ਤੁਹਾਨੂੰ ਵਚਨ ਪੜ੍ਹਨ ਤੋਂ ਰੋਕਦਾ, ਜਿਹੜਾ ਤੁਹਾਡੇ ਕਾਰੋਬਾਰ 'ਚ ਬਲੈਸ ਹੋਣ ਤੋਂ ਤੁਹਾਨੂੰ ਰੋਕ ਰਿਹਾ, ਹਰੇਕ ਉਹ ਬੰਧਨ ਜਿਹੜਾ ਤੁਹਾਡੇ ਘਰ ਦੇ ਦੁਆਲੇ ਲੱਗਾ, ਤੁਹਾਡੇ ਬੱਚਿਆਂ ਦੇ ਦੁਆਲੇ ਲੱਗਾ, ਤੁਹਾਡੇ ਮਾਲ ਡੰਗਰ ਦੇ ਦੁਆਲੇ, ਤੁਹਾਡੇ ਖੇਤਾਂ ਦੇ ਦੁਆਲੇ ਲੱਗਾ ਆ, ਅੱਜ ਟੁੱਟ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਹਰ ਬੰਧਨ ਟੁੱਟ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਦੁਸ਼ਟ ਆਤਮਾ ਤੁਹਾਨੂੰ ਛੱਡ ਕੇ ਜਾਏ, ਹਰੇਕ ਦੁਸ਼ਟ ਆਤਮਾ ਤੁਹਾਨੂੰ ਛੱਡ ਕੇ ਜਾਏ ਜਿਹੜਾ ਤੁਹਾਡੇ ਅੰਦਰ ਗਲਤ ਸੋਚਾਂ ਲੈ ਕੇ ਆ ਰਿਹਾ, ਅੱਜ ਮੈਂ ਉਹਨੂੰ ਕਮਾਂਡ ਕਰਦੀ ਨਿਕਲ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪੁਨੀਤ ਬਲੈਸ ਹੋ ਰਿਹਾ ਪ੍ਰਭੂ ਯਿਸੂ ਯਿਸੂ ਮਸੀਹ ਜੀ ਦੇ ਨਾਮ 'ਚ, ਵਨੀਤ ਬਲੈਸ ਹੋ ਰਿਹਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ, ਰਜ਼ੀਆ ਬਲੈਸ ਹੋ ਰਹੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪਰਮੇਸ਼ਵਰ ਨੇ ਤੁਹਾਨੂੰ ਆਸ਼ੀਸ਼ ਦਿੱਤੀ ਹੈ, ਪਰਮੇਸ਼ਵਰ ਨੇ ਤੁਹਾਨੂੰ ਆਸ਼ੀਸ਼ ਦਿੱਤੀ ਹੈ। ਮੈਂ ਵੀਰਪਾਲ ਦੇ ਬ੍ਰਦਰ ਦੇ ਲਈ ਪ੍ਰਾਰਥਨਾ ਕਰਦੀ ਹਾਂ, ਉਹਦਾ ਟਿਊਮਰ ਡਿਸਅਪੀਅਰ ਹੋ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਉਹ ਵੱਡੀ ਗਵਾਹੀ ਦੇ ਨਾਲ ਹੈ। ਬਲਵਿੰਦਰ ਸਪੇਨ ਦੇ ਵਿੱਚ ਮੈਂ ਤੁਹਾਡੇ ਲਈ ਪ੍ਰਾਰਥਨਾ ਕਰਦੀ, ਪਰਮੇਸ਼ਵਰ ਤੁਹਾਨੂੰ ਅਦਭੁਤ ਰੀਤੀ ਦੇ ਨਾਲ ਬਲੈਸ ਕਰਨ ਔਰ ਤੁਹਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਦੇਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ।
ਅਰੇ ਹਰ ਯਕੀਨ ਕਰੋ ਕਿ ਤੁਹਾਡੇ ਘਰਾਂ ਚੋਂ ਗੰਦੇ ਆਤਮੇ ਜਾ ਰਹੇ ਆ, ਨਸ਼ੇ ਦੇ ਆਤਮੇ ਤੁਹਾਨੂੰ ਛੱਡ ਕੇ ਜਾ ਰਹੇ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਰੇਕ ਨਸ਼ੇ ਦਾ ਗੰਦਾ ਆਤਮਾ ਤੁਹਾਨੂੰ ਛੱਡ ਕੇ ਜਾ ਰਿਹਾ ਹੈ। ਸੁਖਵੰਤ ਮਾਨ, ਤੁਸੀਂ ਬਲੈਸ ਹੋ ਰਹੇ ਹੋ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਵਿਸ਼ਾਲ, ਤੁਸੀਂ ਬਲੈਸ ਹੋ ਰਹੇ ਹੋ, ਤੁਹਾਡਾ ਕਾਰੋਬਾਰ ਬਲੈਸ ਹੋ ਰਿਹਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਬ੍ਰਦਰ ਜੌਨ, ਬਲੈਸ ਹੋ ਰਹੇ ਹੋ ਤੁਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਪਰਮੇਸ਼ਵਰ ਦੀ ਆਸ਼ੀਸ਼ ਤੁਹਾਡੇ ਉੱਤੇ ਹੈ, ਪਰਮੇਸ਼ਵਰ ਦਾ ਅਨੁਗ੍ਰਹਿ ਤੁਹਾਡੇ ਉੱਤੇ ਹੈ। ਪਰਵੇਜ਼, ਮੈਂ ਤੁਹਾਨੂੰ ਬਲੈਸ ਕਰਦੀ ਹਾਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਪਰਮੇਸ਼ਵਰ ਦੀ ਆਸ਼ੀਸ਼ ਤੁਹਾਡੇ ਉੱਤੇ ਠਹਿਰ ਜਾਏ, ਪਰਮੇਸ਼ਵਰ ਦੀ ਆਸ਼ੀਸ਼ ਤੁਹਾਡੇ ਉੱਤੇ ਠਹਿਰ ਜਾਏ। ਹਾਲੇਲੂਇਆ। ਤੁਸੀਂ ਯਕੀਨ ਕਰੋ ਕਿ ਅੱਜ ਹਰ ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੀ ਆ, ਅੱਖਾਂ ਦੀਆਂ ਬਿਮਾਰੀਆਂ ਤੁਹਾਨੂੰ ਛੱਡ ਕੇ ਜਾ ਰਹੀਆਂ, ਹਰ ਤਰ੍ਹਾਂ ਦੀਆਂ ਅੱਖਾਂ ਦੀਆਂ ਬਿਮਾਰੀਆਂ ਤੁਹਾਨੂੰ ਛੱਡ ਕੇ ਜਾ ਰਹੀਆਂ, ਸਾਹ ਲੈਣ ਦੀ ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੀ ਹੈ, ਹਰੇਕ ਤਰ੍ਹਾਂ ਦਾ ਐਸਥਮਾ ਤੁਹਾਨੂੰ ਛੱਡ ਕੇ ਜਾ ਰਿਹਾ, ਸਕਿਨ ਐਕਜ਼ੀਮਾ ਤੁਹਾਨੂੰ ਛੱਡ ਕੇ ਜਾ ਰਿਹਾ, ਵਿਟੀਲੀਗੋ ਦੀ ਪ੍ਰੋਬਲਮ, ਲਿਕੋਡਰਮਾ ਦੀ ਪ੍ਰੋਬਲਮ, ਹਰੇਕ ਤਰ੍ਹਾਂ ਦੀ ਸਕਿਨ ਦੀ ਡਿਸਆਰਡਰ ਪ੍ਰੋਬਲਮ ਜਾ ਰਹੀ ਹੈ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਤੁਸੀਂ ਕੋਮਲ ਹੋ ਰਹੇ ਹੋ, ਤੁਸੀਂ ਸ਼ੁੱਧ ਹੋ ਰਹੇ ਹੋ। ਜਿਨ੍ਹਾਂ ਦੇ ਵੀ ਜਿਸਮ ਦੇ ਉੱਤੇ ਬਹੁਤ ਸਾਰੇ ਫੋੜੇ ਫਿੰਸੀਆਂ ਹੋ ਚੁੱਕੇ ਔਰ ਸੁੱਕ ਨਹੀਂ ਰਹੇ, ਮੈਂ ਪ੍ਰਾਰਥਨਾ ਕਰਦੀ ਹਾਂ ਅੱਜ ਪ੍ਰਭੂ ਯਿਸੂ ਮਸੀਹ ਦੇ ਨਾਮ ਚੋਂ ਸਾਰੇ ਫੋੜੇ ਫਿੰਸੀਆਂ ਸੁੱਕ ਰਹੇ ਆ, ਸਾਰੇ ਫੋੜੇ ਫਿੰਸੀਆਂ ਸੁੱਕ ਰਹੇ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਤੁਸੀਂ ਚੰਗੇ ਹੋ ਰਹੇ ਹੋ, ਤੁਸੀਂ ਚੰਗੇ ਹੋ ਰਹੇ ਹੋ, ਤੁਸੀਂ ਚੰਗੇ ਹੋ ਰਹੇ ਹੋ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਤੁਹਾਡੇ ਕਾਰੋਬਾਰ ਦੇ ਵਿੱਚ ਤੁਸੀਂ ਬਲੈਸ ਹੋ ਰਹੇ ਹੋ। ਪ੍ਰਭੂ ਤੁਹਾਨੂੰ ਨਵੇਂ ਘਰਾਂ ਦੇ ਨਾਲ ਬਲੈਸ ਕਰ ਰਹੇ, ਪ੍ਰਭੂ ਜੀ ਤੁਹਾਨੂੰ ਨਵੀਆਂ ਗੱਡੀਆਂ ਦੇ ਨਾਲ ਬਲੈਸ ਕਰ ਰਹੇ ਆ। ਸੱਚਮੁੱਚ ਤੁਸੀਂ ਵਧਦੇ ਜਾ ਰਹੇ ਹੋ। ਸਾਡੇ ਪੁੱਤਰ ਯਹੋਵਾ ਪਰਮੇਸ਼ਵਰ ਦੇ ਵੱਲੋਂ ਸਿੱਖੇ ਹੋਏ ਆ ਔਰ ਸਾਡੇ ਬੱਚਿਆਂ ਦੀ ਸ਼ਾਂਤੀ ਬਹੁਤੀ ਆ। ਅਸੀਂ ਯਕੀਨ ਕਰਦੇ ਹਾਂ ਕਿ ਸਾਡੇ ਬੱਚੇ ਸੱਚਮੁੱਚ ਪਰਮੇਸ਼ਵਰ ਦੇ ਵੱਲੋਂ ਸਿੱਖੇ ਹੋਏ ਆ। ਸਾਡੇ ਬੱਚੇ ਸਾਡੀ ਮੇਜ਼ ਦੇ ਦੁਆਲੇ ਜੈਤੂਨ ਦੇ ਬੂਟਿਆਂ ਦੇ ਵਾਂਗ ਲਹਿਲਹਾਉਂਦੇ ਆ। ਪਰਮੇਸ਼ਵਰ ਨੇ ਸਾਨੂੰ ਦੋਹਤਿਆਂ ਪੋਤਰਿਆਂ ਦੇ ਨਾਲ ਬਲੈਸ ਕੀਤਾ ਆ। ਅਸੀਂ ਲੰਮਾ ਜੀਵਨ ਜੀਨੇ ਆ। ਪਰਮੇਸ਼ਵਰ ਸਾਨੂੰ ਚੋਖੇ ਜੀਵਨ ਦੇ ਨਾਲ ਕੀਤਾ ਆ। ਸੱਚਮੁੱਚ ਪਰਮੇਸ਼ਵਰ ਨੇ ਸਾਨੂੰ ਚੋਖੇ ਜੀਵਨ ਦੇ ਨਾਲ ਬਲੈਸ ਕੀਤਾ। ਹਰ ਰੋਗ ਤੋਂ ਪਰਮੇਸ਼ਵਰ ਨੇ ਸ਼ਿਫਾ ਦਿੱਤੀ ਆ, ਪੱਥਰੀਆਂ ਤੋਂ ਪਰਮੇਸ਼ਵਰ ਨੇ ਸ਼ਿਫਾ ਦਿੱਤੀ ਆ, ਹਰੇਕ ਤਰ੍ਹਾਂ ਦੀਆਂ ਹਰਨੀਆਂ ਤੋਂ, ਗਦੂਦਾਂ ਤੋਂ, ਰਸੌਲੀਆਂ ਤੋਂ ਪਰਮੇਸ਼ਵਰ ਨੇ ਸਾਨੂੰ ਦਿੱਤੀ ਆ। ਕਿਡਨੀਜ਼ ਹੀਲ ਹੋ ਰਹੀਆਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ, ਲੰਗਸ ਹੀਲ ਹੋ ਰਹੇ ਆ, ਲਿਵਰ ਹੀਲ ਹੋ ਰਿਹਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ, ਡਾਈਜੈਸ਼ਨ ਸਿਸਟਮ ਠੀਕ ਹੋ ਰਿਹਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਆਟੋਇਮਿਊਨ ਸਿਸਟਮ ਠੀਕ ਹੋ ਰਿਹਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਰੇਕ ਕੈਂਸਰ ਛੱਡ ਕੇ ਜਾ ਰਹੀ ਹੈ, ਹਰੇਕ ਕੈਂਸਰ ਛੱਡ ਕੇ ਜਾ ਰਹੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਕੈਂਸਰ ਦੀ ਔਕਾਤ ਨਹੀਂ ਕਿ ਮੇਰੇ ਪਰਮੇਸ਼ਵਰ ਦੇ ਅੱਗੇ ਠਹਿਰ ਸਕੇ। ਹਰ ਕੈਂਸਰ ਨੂੰ ਮੈਂ ਕਮਾਂਡ ਕਰਦੀ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਹਰ ਕੈਂਸਰ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸ਼ਿਫਾ ਆ ਰਹੀ ਆ, ਬਦਨ ਦੇ ਵਿੱਚ ਸ਼ਿਫਾ ਆ ਰਹੀ ਆ, ਕੈਂਸਰ ਜਾ ਰਹੀ ਆ, ਸ਼ਿਫਾ ਆ ਰਹੀ ਆ, ਸ਼ਿਫਾ ਆ ਰਹੀ ਆ, ਸ਼ਿਫਾ ਆ ਰਹੀ ਆ। ਓ thank you father, ਤੁਸੀਂ ਆਪਣੇ ਕਿਰਪਾ ਵਾਲੇ ਹੱਥ ਦੇ ਨਾਲ, ਯਹੋਵਾ ਰਾਫਾ, ਤੁਸੀਂ ਆਪਣੇ ਸ਼ਿਫਾ ਦੇਣ ਵਾਲੇ ਹੱਥ ਦੇ ਨਾਲ ਪ੍ਰਭੂ ਆਪਣੇ ਲੋਕਾਂ ਨੂੰ ਛੂ ਕੇ ਚੰਗਿਆਂ ਕਰ ਦਿੱਤਾ। ਹਰ ਖੰਘ ਤੇ ਜ਼ੁਕਾਮ ਤੁਹਾਨੂੰ ਛੱਡ ਕੇ ਜਾ ਰਿਹਾ, ਹਰ ਤਰ੍ਹਾਂ ਦਾ ਬੁਖਾਰ ਤੁਹਾਨੂੰ ਛੱਡ ਕੇ ਜਾ ਰਿਹਾ।
ਟਾਈਫਾਇਡ ਜਾ ਰਿਹਾ ਹੈ, ਤੁਹਾਡੀਆਂ ਰਿਪੋਰਟਾਂ ਬਦਲ ਰਹੀਆਂ ਆ, ਤੁਸੀਂ ਹੀਲ ਹੋ ਰਹੇ ਹੋ। ਪੀਲੀਆ ਤੁਹਾਨੂੰ ਛੱਡ ਕੇ ਜਾ ਰਿਹਾ ਹੈ, ਨਮੋਨੀਆ ਜਾ ਰਿਹਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਤੁਸੀਂ ਬਲੈਸ ਹੋ ਰਹੇ ਹੋ, ਤੁਸੀਂ ਬਲੈਸ ਹੋ ਰਹੇ ਹੋ। ਪ੍ਰਭੂ ਤੁਹਾਨੂੰ ਕੰਪਲੀਟਲੀ ਟੌਪ ਟੂ ਟੋ ਪ੍ਰਭੂ ਤੁਹਾਨੂੰ ਬਲੈਸ ਕਰ ਰਹੇ, ਹੈਡ ਟੂ ਟੋ ਪ੍ਰਭੂ ਤੁਹਾਨੂੰ ਬਲੈਸ ਕਰ ਰਹੇ, ਸਿਰ ਤੋਂ ਪੈਰਾਂ ਤੱਕ ਪਰਮੇਸ਼ਵਰ ਤੁਹਾਨੂੰ ਆਸ਼ੀਸ਼ਿਤ ਕਰ ਰਹੇ ਆ, ਤੁਹਾਨੂੰ ਸ਼ਿਫਾ ਦੇ ਰਹੇ ਆ, ਤੁਹਾਨੂੰ ਛੁਟਕਾਰਾ ਦੇ ਰਹੇ, ਤੁਹਾਨੂੰ ਚੰਗਿਆਈ ਦੇ ਰਹੇ ਆ। ਤੁਹਾਡੇ ਕਾਰੋਬਾਰ ਦੇ ਵਿੱਚ ਬਰਕਤ ਆ ਰਹੀ, ਤੁਹਾਡੇ ਘਰਾਂ ਦੇ ਵਿੱਚ ਬਰਕਤ ਆ ਰਹੀ, ਤੁਹਾਡੇ ਖੇਤਾਂ ਦੇ ਉੱਤੇ ਬਰਕਤ ਆ ਰਹੀ, ਮਾਲ ਡੰਗਰ ਦੇ ਉੱਤੇ ਬਰਕਤ ਆ ਰਹੀ ਹੈ। ਜਦੋਂ ਅਸੀਂ ਆਪਣੇ ਘਰਾਂ ਵਿੱਚੋਂ ਨਿਕਲਦੇ ਹਾਂ ਤੇ ਅਸੀਂ ਮੁਬਾਰਕ ਹੁੰਨੇ ਆ, ਜਦੋਂ ਅਸੀਂ ਘਰਾਂ ਨੂੰ ਵਾਪਸ ਆਉਂਦੇ ਤੇ ਅਸੀਂ ਮੁਬਾਰਕ ਹੁੰਨੇ ਆ। ਉਹ ਮੁਬਾਰਕ ਖੁਦਾ ਸਾਡੇ ਸਫ਼ਰ ਨੂੰ ਮੁਬਾਰਕ ਬਣਾ ਰਹੇ ਆ। ਪਰਮੇਸ਼ਵਰ ਪ੍ਰਭੂ ਦੇ ਦੂਤ ਸਾਡੇ ਰਾਹਾਂ ਦੇ ਵਿੱਚ ਨਿਗਹਿਬਾਨੀ ਕਰਦੇ ਆ, ਸਾਡੇ ਬੱਚਿਆਂ ਦੇ ਰਾਹਾਂ ਵਿੱਚ ਨਿਗਹਿਬਾਨੀ ਕਰਦੇ ਆ। ਅਸੀਂ ਰਾਜੀ ਖੁਸ਼ ਜਾਂਦੇ ਆ ਤੇ ਰਾਜੀ ਖੁਸ਼ ਵਾਪਸ ਆਉਂਦੇ ਆ। ਸਾਡੇ ਬੱਚੇ ਸਕੂਲਾਂ ਦੇ ਵਿੱਚ ਵੀ ਰਾਜੀ ਖੁਸ਼ ਰਹਿੰਦੇ ਆ ਕਿਉਂਕਿ ਸਵਰਗਦੂਤ ਉਹਨਾਂ ਦੇ ਨਾਲ ਨਾਲ ਰਹਿੰਦੇ ਆ, ਉਹਨਾਂ ਦੀ ਹਿਫਾਜ਼ਤ ਕਰਦੇ ਆ। ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਕਿ ਪਰਮੇਸ਼ਵਰ ਨੇ ਸਾਡੇ ਬੱਚਿਆਂ ਨੂੰ ਲੜਾਈਆਂ ਝਗੜਿਆਂ ਤੋਂ ਬਚਾਇਆ, ਸੱਟਾਂ ਪੇਟਾਂ ਤੋਂ ਬਚਾ ਕੇ ਰੱਖਿਆ। ਸਾਡੇ ਬੱਚੇ ਵਿਦੇਸ਼ਾਂ ਦੇ ਵਿੱਚ ਵੀ ਪਰਮੇਸ਼ਵਰ ਦੇ ਹੱਥਾਂ ਵਿੱਚ ਸੁਰੱਖਿਅਤ ਆ ਔਰ ਸੱਚਮੁੱਚ ਪਰਮੇਸ਼ਵਰ ਦਾ ਵੱਡਾ ਤੇ ਖਾਸ ਅਨੁਗ੍ਰਹਿ ਸਾਡੇ ਬੱਚਿਆਂ ਦੇ ਉੱਤੇ ਆ। ਓ thank you father. ਸਾਡੇ ਬੱਚੇ ਵਿਦੇਸ਼ਾਂ ਵਿੱਚ ਨਵੇਂ ਘਰਾਂ ਦੇ ਨਾਲ ਬਲੈਸ ਹੋ ਰਹੇ ਆ, ਪੀਆਰ ਦੇ ਨਾਲ ਬਲੈਸ ਹੋ ਰਹੇ ਆ, ਵੀਜ਼ਾਸ ਦੇ ਨਾਲ ਉਹਨਾਂ ਦੇ ਵੀਜ਼ਾ ਐਕਸਟੈਂਡ ਹੋ ਰਹੇ। ਅਸੀਂ ਧੰਨਵਾਦ ਕਰਦੇ ਹਾਂ। ਸੱਚਮੁੱਚ ਅੱਜ ਤੁਹਾਨੂੰ ਬੱਚਿਆਂ ਵੱਲੋਂ ਗੁੱਡ ਨਿਊਜ਼ ਆ ਰਹੀ ਹੈ, ਤੁਹਾਡੇ ਬੱਚਿਆਂ ਦੇ ਜੀਵਨ ਤੋਂ ਤੁਹਾਨੂੰ ਇੱਕ ਬਿਹਤਰੀਨ ਖਬਰ ਆ ਰਹੀ ਹੈ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ, ਧੰਨਵਾਦ ਕਰਦੀ ਕਿ ਪਰਮੇਸ਼ਵਰ ਨੇ ਸਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਗੁੱਡ ਨਿਊਜ਼ ਨੂੰ ਪਾਇਆ। ਪਰਮੇਸ਼ਵਰ ਨੇ ਸਾਡੇ ਬੱਚਿਆਂ ਨੂੰ ਬ੍ਰਾਈਟ ਫਿਊਚਰ ਦਿੱਤਾ। ਪਰਮੇਸ਼ਵਰ ਨੇ ਸਾਡੇ ਬੱਚਿਆਂ ਨੂੰ ਚੰਗੀ ਸੰਗਤ ਦੇ ਨਾਲ, ਚੰਗੇ ਫਰੈਂਡਸ ਦੇ ਨਾਲ ਬਲੈਸ ਕੀਤਾ, ਪਵਿੱਤਰਤਾਈ ਵਾਲੇ ਜੀਵਨ ਦੇ ਨਾਲ ਬਲੈਸ ਕੀਤਾ। ਪਰਮੇਸ਼ਵਰ ਨੇ ਚੰਗੀਆਂ ਜੌਬਸ ਦੇ ਨਾਲ ਸਾਨੂੰ ਤੇ ਸਾਡੇ ਬੱਚਿਆਂ ਨੂੰ ਬਲੈਸ ਕੀਤਾ, ਸਾਡੇ ਹਸਬੈਂਡ ਨੂੰ ਚੰਗੀ ਜੌਬ ਦੇ ਨਾਲ ਬਲੈਸ ਕੀਤਾ। ਧੰਨਵਾਦ ਕਰਦੇ ਹਾਂ। ਤੁਸੀਂ ਆਪਣੀਆਂ ਪਤਨੀਆਂ ਦੇ ਲਈ ਪ੍ਰਾਰਥਨਾ ਕਰ ਰਹੇ ਹੋ, ਪਰਮੇਸ਼ਵਰ ਨੇ ਤੁਹਾਡੀਆਂ ਪਤਨੀਆਂ ਨੂੰ ਪਤਵੰਤ ਇਸਤਰੀ ਵਾਲਾ ਜੀਵਨ ਦਿੱਤਾ। ਤੁਸੀਂ ਆਪਣੇ ਪਤੀਆਂ ਦੇ ਲਈ ਪ੍ਰਾਰਥਨਾ ਕਰ ਰਹੇ ਹੋ, ਪਰਮੇਸ਼ਵਰ ਨੇ ਮਸੀਹ ਵਾਲਾ ਸੁਭਾਅ ਉਹਨਾਂ ਦੇ ਅੰਦਰ ਬਿਠਾ ਦਿੱਤਾ ਹੈ। ਪਰਮੇਸ਼ਵਰ ਨੇ ਉਹਨਾਂ ਨੂੰ ਮਸੀਹ ਵਰਗੇ ਸੁਭਾਅ ਦੇ ਨਾਲ ਨਿਵਾਸ ਦਿੱਤਾ। ਮੈਂ ਯਕੀਨ ਕਰਦੀ ਹਾਂ ਕਿ ਸੱਚਮੁੱਚ ਤੁਹਾਡੇ ਪਤੀ ਤੁਹਾਡੇ ਨਾਲ ਪ੍ਰੇਮ ਕਰਨ ਵਾਲੇ ਪਤੀ ਹੋ ਰਹੇ ਆ। ਉਹ ਰਿਸ਼ਤੇ ਜਿਨ੍ਹਾਂ ਰਿਸ਼ਤਿਆਂ ਦੇ ਵਿੱਚ ਕੋਈ ਤੀਜੇ ਬੰਦੇ ਦੀ ਐਂਟਰੀ ਹੋ ਚੁੱਕੀ ਹੈ, ਕਿਸੇ ਤੀਜੀ ਔਰਤ ਦੀ ਐਂਟਰੀ ਹੋ ਚੁੱਕੀ, ਕਿਸੇ ਤੀਜੇ ਮਰਦ ਦੀ ਐਂਟਰੀ ਹੋ ਚੁੱਕੀ ਹੈ, ਮੈਂ ਉਸ ਉਹਨਾਂ ਨੂੰ ਇਸ ਰਿਸ਼ਤੇ ਦੇ ਵਿੱਚੋਂ ਬਾਹਰ ਨਿਕਲਣ ਦਾ ਹੁਕਮ ਕਰਦੀ ਹਾਂ। ਸਿਰਫ ਇੱਕ ਹੀ ਪਤਨੀ ਤੇ ਇੱਕ ਹੀ ਪਤੀ ਆਪਸ ਵਿੱਚ ਮਜ਼ਬੂਤ ਰਿਸ਼ਤਿਆਂ ਦੇ ਵਿੱਚ ਆ ਰਹੇ ਆ। ਤੁਹਾਡੇ ਰਿਸ਼ਤੇ ਮਜ਼ਬੂਤ ਹੋ ਰਹੇ ਆ। ਹਰੇਕ ਨਜਾਇਜ਼ ਰਿਸ਼ਤਾ ਖਤਮ ਹੋ ਰਿਹਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਰੇਕ ਨਜਾਇਜ਼ ਰਿਸ਼ਤਾ ਖਤਮ ਹੋ ਰਿਹਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸੱਚਮੁੱਚ ਤੁਹਾਡੇ ਰਿਸ਼ਤੇ ਦੁਬਾਰਾ ਤੋਂ ਸੁਧਾਰ ਦੇ ਵਿੱਚ ਆ ਰਹੇ ਆ, ਤੁਹਾਡੇ ਰਿਸ਼ਤੇ ਸੁਧਾਰ ਦੇ ਵਿੱਚ ਆ ਰਹੇ ਆ। ਤੁਹਾਡੇ ਜੀਵਨ ਚੋਂ ਵਿਭਚਾਰ ਖਤਮ ਹੋ ਰਿਹਾ ਆ, ਤੁਹਾਡੇ ਜੀਵਨ ਚੋਂ ਹਰ ਤਰ੍ਹਾਂ ਦਾ ਵਿਭਚਾਰ ਖਤਮ ਹੋ ਰਿਹਾ ਆ। ਤੁਸੀਂ ਪਵਿੱਤਰਤਾਈ ਦੇ ਵਿੱਚ ਆ ਰਹੇ ਹੋ, ਤੁਹਾਡੀਆਂ ਸੋਚਾਂ ਪਵਿੱਤਰ ਹੋ ਰਹੀਆਂ, ਤੁਹਾਡੇ ਬੱਚਿਆਂ ਦੀਆਂ ਸੋਚਾਂ ਪਵਿੱਤਰ ਹੋ ਰਹੀਆਂ। ਹਰ ਬੁਰੀ ਆਦਤ ਤੋਂ ਤੁਸੀਂ ਬਾਹਰ ਆ ਰਹੇ ਹੋ, ਹਰੇਕ ਬੁਰੀ ਆਦਤ ਤੋਂ ਤੁਸੀਂ ਬਾਹਰ ਆ ਰਹੇ ਹੋ। ਪਰਮੇਸ਼ਵਰ ਤੁਹਾਨੂੰ ਬਲੈਸ ਕਰ ਰਹੇ ਆ। ਹਰੇਕ ਐਡਿਕਸ਼ਨ ਤੋਂ ਤੁਸੀਂ ਆਜ਼ਾਦ ਹੋ ਰਹੇ ਹੋ, ਹਰੇਕ ਐਡਿਕਸ਼ਨ ਤੋਂ ਤੁਸੀਂ ਆਜ਼ਾਦ ਹੋ ਰਹੇ ਹੋ, ਨਸ਼ੇ ਦੀ ਹਰੇਕ ਐਡਿਕਸ਼ਨ ਤੋਂ, ਹਰੇਕ ਅਲਕੋਹਲ ਦੀ ਐਡਿਕਸ਼ਨ ਤੋਂ ਤੁਸੀਂ ਆਜ਼ਾਦ ਹੋ ਰਹੇ ਹੋ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਸ਼ਰਾਬ ਦੇ ਨਸ਼ੇ ਤੋਂ ਤੁਸੀਂ ਆਜ਼ਾਦ ਹੋ ਰਹੇ ਹੋ, ਆਜ਼ਾਦ ਹੋ ਰਹੇ ਹੋ, ਚਿੱਟੇ ਦੇ ਨਸ਼ੇ ਤੋਂ ਆਜ਼ਾਦ ਹੋ ਰਹੇ ਹੋ, ਦੇ ਨਸ਼ੇ ਤੋਂ ਤੁਸੀਂ ਆਜ਼ਾਦ ਹੋ ਰਹੇ ਹੋ, ਹਰ ਪ੍ਰਕਾਰ ਦੇ ਗੋਲੀਆਂ ਦੇ ਨਸ਼ੇ ਤੋਂ ਤੁਸੀਂ ਆਜ਼ਾਦ ਹੋ ਰਹੇ ਹੋ, ਹਰੇਕ ਤਰ੍ਹਾਂ ਦੇ ਟੀਕੇ ਲਗਾਉਣ ਦੇ ਨਸ਼ੇ ਤੋਂ ਤੁਸੀਂ ਆਜ਼ਾਦ ਹੋ ਰਹੇ ਹੋ। ਹਰ ਨਸ਼ਾ, ਹਰ ਨਸ਼ਾ ਤੁਹਾਨੂੰ ਛੱਡ ਕੇ ਜਾਏ, ਹਰ ਨਸ਼ੇ ਦਾ ਗੰਦਾ ਸਪਿਰਿਟ ਤੁਹਾਨੂੰ ਛੱਡ ਕੇ ਜਾਏ। ਔਰ ਨਸ਼ਾ ਛੱਡਣ ਦੇ ਬਾਅਦ ਕੋਈ ਤੋੜ ਤੁਹਾਡੇ ਜਿਸਮ ਦੇ ਵਿੱਚ ਨਹੀਂ ਆਉਂਦੀ, ਕਿਉਂਕਿ ਪਰਮੇਸ਼ਵਰ ਦਾ ਸਾਮਰਥੀ ਹੱਥ ਤੁਹਾਨੂੰ ਸੰਭਾਲਦਾ ਹੈ। ਪਰਮੇਸ਼ਵਰ ਦਾ ਸਾਮਰਥੀ ਹੱਥ ਤੁਹਾਨੂੰ ਸੰਭਾਲਦਾ। ਤੁਹਾਡੇ ਬੱਚੇ ਨਸ਼ਿਆਂ ਚੋਂ ਬਾਹਰ ਆ ਰਹੇ ਆ, ਤੁਹਾਡੇ ਆਦਮੀ, ਘਰਾਂ ਦੇ ਆਦਮੀ ਨਸ਼ਿਆਂ ਚੋਂ ਬਾਹਰ ਆ ਰਹੇ ਆ। ਮੈਂ ਧੰਨਵਾਦ ਕਰਦੀ ਹਾਂ ਪਰਮੇਸ਼ਵਰ ਦਾ। ਤੁਹਾਡੇ ਬੱਚੇ ਜਿਹੜੇ ਘਰਾਂ ਨੂੰ ਛੱਡ ਕੇ ਗਏ ਆ, ਤੁਹਾਡੇ ਭੈਣ ਭਰਾ ਜਿਹੜੇ ਘਰਾਂ ਨੂੰ ਛੱਡ ਕੇ ਗਏ, ਤੁਹਾਡਾ ਆਦਮੀ, ਤੁਹਾਡੀ ਔਰਤ ਜਿਹੜੇ ਘਰ ਨੂੰ ਛੱਡ ਕੇ ਗਏ ਆ, ਰੁੱਸ ਕੇ ਗਏ ਆ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਡਿਕਲੇਅਰ ਕਰਦੀ ਹਾਂ, ਉਹ ਵਾਪਸ ਆ ਰਹੇ ਆ, ਉਹ ਵਾਪਸ ਆ ਰਹੇ ਆ, ਤੇ ਉਹ ਵਾਪਸ ਆ ਰਹੇ ਆ। ਔਰ ਸੱਚਮੁੱਚ ਪਰਮੇਸ਼ਵਰ ਨੇ ਤੁਹਾਡੇ ਪੂਰੇ ਪੂਰੇ ਪਰਿਵਾਰਾਂ ਨੂੰ ਗਿਆਨ ਨਾਲ, ਸਮਝ ਨਾਲ, ਪ੍ਰਕਾਸ਼ ਦੇ ਨਾਲ ਬਲੈਸ ਕੀਤਾ ਆ। ਤੁਸੀਂ ਤੁਸੀਂ ਜਾਣੋਗੇ ਔਰ ਤੁਸੀਂ ਗਵਾਹ ਹੋਵੋਗੇ ਕਿ ਤੁਹਾਡੇ ਬੱਚੇ ਅਦਭੁਤ ਰੀਤੀ ਦੇ ਨਾਲ ਇੰਟੈਲੀਜੈਂਟ ਹੋ ਰਹੇ ਆ। ਸੱਚਮੁੱਚ ਸਾਡੇ ਬੱਚੇ ਅਦਭੁਤ ਰੀਤੀ ਦੇ ਨਾਲ ਇੰਟੈਲੀਜੈਂਸ ਦੇ ਵਿੱਚ ਆ ਰਹੇ ਆ। ਪਰਮੇਸ਼ਵਰ ਨੇ ਉਹਨਾਂ ਨੂੰ ਡਿਵਾਈਨ ਵਿਜ਼ਡਮ ਦਿੱਤੀ, ਡਿਵਾਈਨ ਵਿਜ਼ਡਮ ਦਿੱਤੀ। ਉਹ ਬੱਚੇ ਜਿਹੜੇ ਪੜ੍ਹਾਈ ਦੇ ਵਿੱਚ ਨਹੀਂ ਚੱਲ ਪਾ ਰਹੇ ਸੀ, ਪਰਮੇਸ਼ਵਰ ਨੇ ਉਹਨਾਂ ਨੂੰ ਬਲੈਸ ਕਰ ਦਿੱਤਾ। ਉਹ ਚੰਗੀ ਪੜ੍ਹਾਈ ਦੇ ਵਿੱਚ ਬਲੈਸ ਹੋ ਰਹੇ ਆ, ਉਹ ਚੰਗੀ ਪੜ੍ਹਾਈ ਦੇ ਨਾਲ ਬਲੈਸ ਹੋ ਰਹੇ ਆ। ਇਸ ਸਾਲ ਦੇ ਵਿੱਚ ਉਹ ਪਹਿਲਾਂ ਨਾਲੋਂ ਕਿਤੇ ਹੀ ਜ਼ਿਆਦਾ ਇੰਪਰੂਵ ਹੋ ਰਹੇ ਆ ਐਜੂਕੇਸ਼ਨ ਦੇ ਵਿੱਚ। ਜਿਨ੍ਹਾਂ ਦੀ ਅੱਜ ਇੰਟਰਵਿਊ ਆ, ਉਹ ਆਪਣੀ ਇੰਟਰਵਿਊ ਦੇ ਵਿੱਚ ਬਲੈਸ ਹੋ ਰਹੇ ਆ, ਵਿਕਟਰੀ ਦੇ ਨਾਲ ਆ ਰਹੇ ਆ, ਜਿੱਤ ਦੇ ਨਾਲ ਆ ਰਹੇ, ਫਤਿਹ ਦੇ ਨਾਲ ਆ ਰਹੇ। ਪਰਮੇਸ਼ਵਰ ਨੇ ਤੁਹਾਨੂੰ ਵੀਜ਼ਿਆਂ ਦੇ ਨਾਲ ਬਲੈਸ ਕੀਤਾ, ਤੁਹਾਡੇ ਹਸਬੈਂਡ ਨੂੰ, ਤੁਹਾਡੇ ਬ੍ਰਦਰ ਨੂੰ, ਤੁਹਾਡੀ ਫੈਮਿਲੀ ਨੂੰ ਵੀਜ਼ਾ ਦੇ ਨਾਲ ਬਲੈਸ ਕੀਤਾ ਹੈ ਪਰਮੇਸ਼ਵਰ ਨੇ। ਜਿੰਨੇ ਵੀ ਵੀਜ਼ਾ ਦੀਆਂ ਰਿਕੁਐਸਟ ਆਈਆਂ, ਮੈਂ ਯਕੀਨ ਕਰਦੀ ਹਾਂ ਕਿ ਤੁਸੀਂ ਬਲੈਸਡ ਆ, ਤੁਸੀਂ ਬਲੈਸਡ ਆ। ਪਰਮੇਸ਼ਵਰ ਨੇ ਤੁਹਾਨੂੰ ਆਸ਼ੀਸ਼ ਦਿੱਤੀ ਆ। ਤੁਹਾਡੇ ਰੁਕੇ ਹੋਏ ਕੰਮ ਇਸ ਸਾਲ ਦੇ ਵਿੱਚ ਹੋ ਰਹੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਵੱਡੀਆਂ ਵੱਡੀਆਂ ਆਸ਼ੀਸ਼ਾਂ ਤੁਹਾਡੇ ਜੀਵਨ ਦੇ ਵਿੱਚ ਆ ਰਹੀਆਂ, ਕਿਉਂਕਿ ਤੁਸੀਂ ਇੱਕ ਸੁਧਰਿਆ ਹੋਇਆ ਜੀਵਨ ਜੀਣ ਦੇ ਲਈ ਪਰਮੇਸ਼ਵਰ ਦੇ ਅੱਗੇ ਆਏ ਹੋ। ਤੁਸੀਂ ਜਿੰਨਾ ਗਹਿਰਾ ਪਰਮੇਸ਼ਵਰ ਦੇ ਨਾਲ ਪ੍ਰੇਮ ਕਰ ਰਹੇ ਹੋ, ਉਨੀ ਵੱਡੀ ਬਰਕਤ ਨੂੰ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਚੋਂ ਆਉਂਦਿਆਂ ਹੋਇਆਂ ਦੇਖੋਗੇ। ਸੱਚਮੁੱਚ ਪਰਮੇਸ਼ਵਰ ਦਾ ਹੱਥ ਤੁਹਾਡੇ ਜੀਵਨ ਦੇ ਵਿੱਚ ਆ, ਤੁਹਾਡੇ ਪਰਿਵਾਰ ਦੇ ਵਿੱਚ ਆ, ਤੁਹਾਡੇ ਘਰ ਦੇ ਵਿੱਚ ਆ। ਪਰਮੇਸ਼ਵਰ ਦੀ ਆਸ਼ੀਸ਼ ਤੁਹਾਡੇ ਭੋਜਨ ਤੇ ਪਾਣੀ ਦੇ ਉੱਤੇ ਆ। ਪਰਮੇਸ਼ਵਰ ਦੀ ਆਸ਼ੀਸ਼ ਤੁਹਾਡੇ ਘਰ ਦੇ ਉੱਤੇ ਆ, ਤੁਹਾਡੇ ਖੇਤਾਂ ਦੇ ਉੱਤੇ, ਤੁਹਾਡੇ ਮਾਲ ਡੰਗਰਾਂ ਦੇ ਉੱਤੇ ਆ। ਪਰਮੇਸ਼ਵਰ ਨੇ ਫਾਈਨੈਂਸ਼ਲੀ ਤੁਹਾਨੂੰ ਬਲੈਸ ਕੀਤਾ ਆ। ਸੱਚਮੁੱਚ ਤੁਸੀਂ ਫਾਈਨੈਂਸ ਦੇ ਵਿੱਚ ਬਲੈਸ ਹੋ ਰਹੇ ਹੋ। ਤੁਹਾਡੇ ਕਰਜ਼ੇ ਟੁੱਟ ਰਹੇ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਤੁਹਾਡੇ ਕਰਜ਼ੇ ਟੁੱਟ ਰਹੇ ਆ। ਤੁਹਾਡੇ ਨਾਲ ਤੁਹਾਡੀ ਜ਼ਿੰਦਗੀ 'ਚ ਡਿਵਾਈਨ ਅਰੇਂਜਮੈਂਟਸ ਹੋ ਰਹੇ ਆ। ਪਰਮੇਸ਼ਵਰ ਨੇ ਡਿਵਾਈਨ ਅਰੇਂਜਮੈਂਟਸ ਕੀਤੇ ਆ ਤੁਹਾਡੇ ਜੀਵਨ ਦੇ ਵਿੱਚ ਅਦਭੁਤ ਰੀਤੀ ਦੇ ਨਾਲ। ਡਿਵਾਈਨ ਹੈਲਪਰਸ ਨੂੰ ਪਰਮੇਸ਼ਵਰ ਨੇ ਖੜੇ ਕਰ ਦਿੱਤਾ ਆ। ਉਹ ਆ ਰਹੇ ਆ ਤੁਹਾਡੀ ਮਦਦ ਕਰਨ ਦੇ ਲਈ। ਸਵਰਗੀ ਦੂਤ ਭੇਜ ਦਿੱਤੇ ਪਰਮੇਸ਼ਵਰ ਨੇ, ਉਹ ਆ ਰਹੇ ਆ ਤੁਹਾਡੀ ਮਦਦ ਕਰਨ ਦੇ ਲਈ। ਮੈਂ ਯਕੀਨ ਕਰਦੀ ਹਾਂ ਕਿ ਤੁਸੀਂ ਸੱਚਮੁੱਚ ਵੱਡੀ ਟੈਸਟੀਮਨੀ ਦੇ ਨਾਲ ਆਏ, ਬਹੁਤ ਵੱਡੀ ਟੈਸਟੀਮਨੀ ਦੇ ਨਾਲ ਤੁਸੀਂ ਆ ਰਹੇ ਆ। ਤੁਸੀਂ ਨਵੇਂ ਘਰਾਂ ਦੇ ਨਾਲ ਬਲੈਸ ਹੋ ਰਹੇ ਹੋ। ਹਾਂ, ਤੁਸੀਂ ਨਵੇਂ ਘਰਾਂ ਦੇ ਨਾਲ ਬਲੈਸ ਹੋ ਰਹੇ ਹੋ, ਨਵੀਆਂ ਗੱਡੀਆਂ ਦੇ ਨਾਲ ਤੁਸੀਂ ਬਲੈਸ ਹੋ ਰਹੇ ਹੋ। ਤੁਹਾਡੇ ਬੱਚੇ ਬਲੈਸਡ ਆ, ਤੁਹਾਡੇ ਬੱਚਿਆਂ ਦੇ ਕਾਰੋਬਾਰ ਬਲੈਸਡ ਆ, ਤੁਹਾਡੇ ਬੱਚਿਆਂ ਦੀ ਇਨਕਮ ਵਧਣ ਜਾ ਰਹੀ ਹੈ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ।
ਜਿੱਥੇ ਵੀ ਤੁਹਾਡੇ ਬੱਚੇ ਜੌਬ ਕਰਦੇ ਆ, ਉੱਥੇ ਹੀ ਉਹਨਾਂ ਦੀ ਇਨਕਮ ਵਧਣ ਜਾ ਰਹੀ, ਤੁਹਾਡੇ ਬੱਚਿਆਂ ਦੀ ਇਨਕਮ ਵਧਣ ਜਾ ਰਹੀ ਹੈ, ਤੁਹਾਡੇ ਬੱਚੇ ਪ੍ਰੋਸਪਰ ਹੋ ਰਹੇ ਆ, ਸਕਸੈਸਫੁਲ ਹੋ ਰਹੇ ਆ ਔਰ ਦੁਨੀਆ ਦੀਆਂ ਬੁਰਾਈਆਂ ਤੋਂ ਤੁਸੀਂ ਆਜ਼ਾਦ ਹੋ ਰਹੇ ਹੋ। ਦੁਨੀਆ ਦੀ ਹਰ ਬੁਰਾਈ ਤੋਂ ਤੁਸੀਂ ਆਜ਼ਾਦ ਹੋ ਰਹੇ ਹੋ। ਦੁਨੀਆ ਦੀ ਹਰ ਬੁਰਾਈ ਤੋਂ ਤੁਹਾਡੇ ਬੱਚੇ ਆਜ਼ਾਦ ਹੋ ਰਹੇ ਆ। ਦੁਨੀਆ ਦੀ ਗੰਦਗੀ ਤੋਂ, ਇਸ ਸੰਸਾਰ ਦੀ ਗੰਦਗੀ ਤੋਂ ਪਰਮੇਸ਼ਵਰ ਸਾਨੂੰ ਤੇ ਸਾਡੇ ਬੱਚਿਆਂ ਨੂੰ ਆਜ਼ਾਦੀ ਦੇ ਰਹੇ ਆ। ਪਰਮੇਸ਼ਵਰ ਇਸ ਸੰਸਾਰ ਦੀਆਂ ਹਰ ਤਰ੍ਹਾਂ ਦੀਆਂ ਬੁਰਾਈਆਂ ਤੋਂ ਸਾਨੂੰ ਤੇ ਸਾਡੇ ਬੱਚਿਆਂ ਨੂੰ ਆਜ਼ਾਦੀ ਦੇ ਰਹੇ ਆ। ਮੈਂ ਯਕੀਨ ਕਰਦੀ ਹਾਂ ਕਿ ਪਰਮੇਸ਼ਵਰ ਨੇ ਸਾਨੂੰ ਚਾਰ ਚੁਫੇਰੇ ਤੋਂ ਬਲੈਸ ਕੀਤਾ ਹੈ। ਪਰਮੇਸ਼ਵਰ ਨੇ ਸਾਨੂੰ ਚਾਰ ਚੁਫੇਰੇ ਤੋਂ ਬਲੈਸ ਕੀਤਾ। ਹਰ ਹਵਾ ਸਾਡੀ ਭਲਾਈ ਲਈ ਵਗ ਰਹੀ ਆ, ਹਰ ਵਰਖਾ ਸਾਡੀ ਭਲਾਈ ਦੇ ਲਈ ਹੋ ਰਹੀ ਆ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ। ਪਰਮੇਸ਼ਵਰ ਆਉਣ ਵਾਲੇ ਸਮੇਂ ਦੇ ਸ਼ਬਦ ਭੇਜ ਰਹੇ ਆਪਣੇ ਲੋਕਾਂ ਦੇ ਲਈ ਔਰ ਆਪਣੇ ਲੋਕਾਂ ਨੂੰ ਬਚਾ ਰਹੇ ਆ। ਮੈਂ ਯਕੀਨ ਕਰਦੀ ਹਾਂ ਕਿ ਹਜ਼ਾਰ ਸਾਡੇ ਮੁੱਢ ਤੇ ਦਸ ਹਜ਼ਾਰ ਸਾਡੇ ਸੱਜੇ ਹੱਥ ਡਿੱਗਣਗੇ, ਪਰ ਕੋਈ ਬਵਾ, ਕੋਈ ਬੁਰਾਈ, ਕੋਈ ਨਾਸ਼ ਕਰਨ ਵਾਲੀ ਚੀਜ਼ ਸਾਡੇ ਨੇੜੇ ਨਹੀਂ ਆਊਗੀ। ਮੈਂ ਯਕੀਨ ਕਰਦੀ ਹਾਂ ਕਿ ਰਾਤ ਨੂੰ ਤੇ ਦੁਪਹਿਰ ਨੂੰ ਉਜਾੜਨ ਵਾਲੀ ਕੋਈ ਵੀ ਸ਼ਕਤੀ ਸਾਡਾ ਕੁਝ ਵਿਗਾੜ ਨਹੀਂ ਕਰ ਸਕਦੀ, ਕਿਉਂਕਿ ਅਸੀਂ ਪਰਮੇਸ਼ਵਰ ਦੀ ਡਵੈਲਿੰਗ ਪਲੇਸ ਦੇ ਅੰਦਰ, ਅਸੀਂ ਪਰਮੇਸ਼ਵਰ ਦੀ ਪਨਾਹ ਦੇ ਵਿੱਚ, ਅਸੀਂ ਪਰਮੇਸ਼ਵਰ ਦੇ ਸਾਏ ਹੇਠ ਟਿਕੇ ਹੋਏ ਆ। ਸੱਚਮੁੱਚ ਪਰਮੇਸ਼ਵਰ ਨੇ ਸਵਰਗੀ ਦੂਤਾਂ ਨੂੰ ਸਾਡੇ ਲਈ ਹੁਕਮ ਦਿੱਤਾ ਆ ਕਿ ਉਹ ਸਾਡੇ ਰਾਹਾਂ ਦੇ ਵਿੱਚ ਨਿਗਹਿਬਾਨੀ ਕਰਨ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ, ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ। ਪਰਮੇਸ਼ਵਰ ਨੇ ਕਿਹਾ, ਤੁਸੀਂ ਪੁਕਾਰੋਗੇ ਤੇ ਮੈਂ ਉੱਤਰ ਦਿਆਂਗਾ, ਜੋ ਚਾਹੋ ਮੰਗੋ, ਤੁਹਾਡੇ ਲਈ ਹੋ ਜਾਏਗਾ। ਅਸੀਂ ਜਾ ਕੇ ਮੰਗ ਰਹੇ ਹਾਂ, ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਮੰਗ ਰਹੇ ਹਾਂ ਔਰ ਅਸੀਂ ਯਕੀਨ ਕਰਦੇ ਹਾਂ ਕਿ ਸਾਡੇ ਲਈ ਸਭ ਕੁਝ ਹੋ ਰਿਹਾ, ਸਭ ਕੁਝ ਹੋ ਰਿਹਾ। ਜੌਬਸ ਦੇ ਉੱਤੇ ਪ੍ਰਮੋਸ਼ਨ ਹੋ ਰਹੀ ਹੈ, ਸਕਸੈਸ ਆ ਰਿਹਾ, ਪ੍ਰੋਸਪੈਰਿਟੀ ਆ ਰਹੀ ਆ ਔਰ ਸੱਚਮੁੱਚ ਰੂਹ ਦੇ ਫਲ ਸਾਡੇ ਜੀਵਨ ਦੇ ਵਿੱਚ ਆ ਰਹੇ ਆ। ਹਰ ਕ੍ਰੋਧ ਸਾਨੂੰ ਛੱਡ ਕੇ ਜਾ ਰਿਹਾ ਹੈ, ਹਰ ਇੱਕ ਕਾਮ ਸਾਨੂੰ ਛੱਡ ਕੇ ਜਾ ਰਿਹਾ ਹੈ, ਹਰ ਇੱਕ ਚੁਗਲੀ ਨਿੰਦਿਆ ਦੀ ਗੰਦੀ ਆਦਤ ਸਾਡੇ ਤੋਂ ਜਾ ਰਹੀ। ਹਰ ਉਹ ਚੀਜ਼ ਜਿਹੜੀ ਸਾਡੇ ਪਰਮੇਸ਼ਰ ਨੂੰ ਪਸੰਦ ਨਹੀਂ ਆ, ਉਹ ਸਾਡੇ ਜੀਵਨ ਚੋਂ ਹਮੇਸ਼ਾ ਲਈ ਖਤਮ ਹੋ ਰਹੀ, ਹਮੇਸ਼ਾ ਲਈ ਖਤਮ ਹੋ ਰਹੀ। ਪਰਮੇਸ਼ਰ ਸਾਨੂੰ ਇੱਕ ਮਿੱਕ ਕਰ ਰਹੇ ਆ। ਜਿਨ੍ਹਾਂ ਦੇ ਘਰਾਂ ਦੇ ਵਿੱਚ ਇੱਕ ਮੈਂਬਰ ਪਰਮੇਸ਼ਰ ਵਿੱਚ ਆ ਪਰ ਦੂਜਾ ਨਹੀਂ, ਪਰਮੇਸ਼ਰ ਉਹਨਾਂ ਨੂੰ ਬਲੈਸ ਕਰ ਰਹੇ ਆ। ਉਹ ਸਾਰੇ ਫੈਮਿਲੀ ਜਿਹੜੀ ਆ, ਉਹ ਮਿਲ ਕੇ ਪਰਮੇਸ਼ਰ ਦੀ ਆਰਾਧਨਾ ਕਰਨ ਵਾਲੇ ਹੋ ਰਹੇ ਆ। ਜਿਨ੍ਹਾਂ ਦੇ ਪਰਿਵਾਰ ਖਿਲਰੇ ਹੋਏ ਆ, ਜਿਨ੍ਹਾਂ ਦੇ ਪਰਿਵਾਰ ਬਿਖਰੇ ਹੋਏ ਆ, ਪਰਮੇਸ਼ਰ ਉਹਨਾਂ ਪਰਿਵਾਰਾਂ ਨੂੰ ਇਕੱਠਿਆਂ ਕਰ ਰਹੇ, ਉਹ ਮਿਲ ਕੇ ਰਹਿਣਗੇ ਔਰ ਪਰਮੇਸ਼ਰ ਦੀ ਗਵਾਹੀ ਕਰਨਗੇ। ਸੱਚਮੁੱਚ ਮੈਂ ਤੇ ਮੇਰਾ ਘਰਾਣਾ ਪਰਮੇਸ਼ਵਰ ਦੀ ਆਰਾਧਨਾ ਕਰਾਂਗੇ, ਪਰਮੇਸ਼ਵਰ ਦੇ ਕੰਮ ਕਰਾਂਗੇ। ਔਰ ਤੁਸੀਂ ਬਲੈਸ ਹੋ ਚੁੱਕੇ ਹੋ, ਤੁਸੀਂ ਬਲੈਸ ਹੋ ਚੁੱਕੇ ਹੋ, ਹਰ ਚੰਗੀ ਚੀਜ਼ ਦੇ ਨਾਲ ਤੁਸੀਂ ਬਲੈਸ ਹੋ ਚੁੱਕੇ ਹੋ। ਬਹੁਤ ਚੰਗੇ ਸਕੂਲਾਂ 'ਚ, ਕਾਲਜ ਦੇ ਵਿੱਚ, ਯੂਨੀਵਰਸਿਟੀਜ਼ ਦੇ ਵਿੱਚ ਤੁਹਾਡੇ ਬੱਚਿਆਂ ਦੀ ਐਡਮਿਸ਼ਨ ਹੋ ਚੁੱਕੀ ਆ। ਪਰਮੇਸ਼ਵਰ ਨੇ ਕਿਹਾ, ਮੈਂ ਤੈਨੂੰ ਧੌਲਿਆਂ ਤੀਕਰ ਸੰਭਾਲਾਂਗਾ। ਪਰਮੇਸ਼ਵਰ ਤੁਹਾਨੂੰ ਸੱਚਮੁੱਚ ਬਜ਼ੁਰਗਾਂ ਨੂੰ ਵੀ, ਜਿੰਨੇ ਵੀ ਬਜ਼ੁਰਗ ਇਸ ਪ੍ਰੋਗਰਾਮ ਨੂੰ ਦੇਖ ਰਹੇ ਆ, ਪਰਮੇਸ਼ਵਰ ਦਾ ਸਾਮਰਥ ਤੁਹਾਡੇ ਜਿਸਮ ਦੇ ਅੰਦਰ ਆ ਰਿਹਾ ਹੈ। ਪਰਮੇਸ਼ਵਰ ਤੁਹਾਨੂੰ ਉਕਾਬਾਂ ਵਾਲਾ ਜ਼ੋਰ ਦੇ ਰਹੇ ਆ ਔਰ ਪ੍ਰਭੂ ਤੁਹਾਡੀ ਜਵਾਨੀ ਨੂੰ ਨਵਾਂ ਕਰ ਰਹੇ। ਪਰਮੇਸ਼ਵਰ ਤੁਹਾਡੀਆਂ ਹੱਡੀਆਂ ਨੂੰ ਬਲ ਦੇ ਰਹੇ ਆ। ਹਰੇਕ ਦਰਦ ਤੁਹਾਡੇ ਜਿਸਮ ਦੀ ਤੁਹਾਨੂੰ ਛੱਡ ਕੇ ਜਾ ਰਹੀ ਆ। ਸਿਰ ਤੋਂ ਪੈਰਾਂ ਤੱਕ ਜਿਹੜੀ ਵੀ ਦਰਦ ਤੁਹਾਡੇ ਜਿਸਮ ਦੇ ਅੰਦਰ ਆ, ਹਰ ਦਰਦ ਤੁਹਾਨੂੰ ਛੱਡ ਕੇ ਜਾ ਰਹੀ, ਹਰ ਤਕਲੀਫ ਤੁਹਾਨੂੰ ਛੱਡ ਕੇ ਜਾ ਰਹੀ ਆ। ਤੁਸੀਂ ਚੰਗੇ ਹੋ ਰਹੇ ਹੋ। ਪੇਟ ਦੀਆਂ ਸਾਰੀਆਂ ਬਿਮਾਰੀਆਂ ਤੁਹਾਨੂੰ ਛੱਡ ਕੇ ਜਾ ਰਹੀਆਂ, ਗਠੀਏ ਦੀ ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੀ ਆ। ਤੁਸੀਂ ਚੰਗੇ ਹੋ ਰਹੇ ਹੋ। ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਤੁਸੀਂ ਚੰਗੇ ਹੋ ਰਹੇ ਹੋ। ਹਰ ਕਮਜ਼ੋਰੀ ਤੁਹਾਨੂੰ ਛੱਡ ਕੇ ਜਾ ਰਹੀ, ਖੂਨ ਦੀ ਕਮੀ ਜਿਹੜੀ ਆ ਉਹ ਦੂਰ ਹੋ ਰਹੀ ਆ, ਤੁਹਾਡਾ ਖੂਨ ਪੂਰਾ ਹੋ ਰਿਹਾ।
ਆ, ਹਰ ਤਰੀਕੇ ਦੇ ਨਾਲ ਤੁਹਾਡਾ ਖੂਨ ਪੂਰਾ ਹੋ ਰਿਹਾ। ਤੁਹਾਡੇ ਸਰੀਰ ਦੇ ਜਿਹੜੇ ਕੈਮੀਕਲਸ ਡਿਸਆਰਡਰ ਹੋ ਚੁੱਕੇ ਆ, ਪਰਮੇਸ਼ਵਰ ਨੇ ਸਭ ਕੁਝ ਆਰਡਰ ਚ ਕਰ ਦਿੱਤਾ। ਕੋਲੇਸਟ੍ਰੋਲ ਨਾਰਮਲ ਹੋ ਚੁੱਕਾ, ਯੂਰਿਕ ਐਸਿਡ ਨਾਰਮਲ ਹੋ ਚੁੱਕਾ ਆ, ਛਾਤੀ ਦੀ ਦਰਦ ਗਾਇਬ ਹੋ ਚੁੱਕੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜਿਨ੍ਹਾਂ ਦੇ ਮੋਢਿਆਂ ਵਿੱਚ ਦਰਦ ਗਾਇਬ ਹੋ ਚੁੱਕਿਆ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਆਪਰੇਸ਼ਨ ਕੈਂਸਲ ਹੋ ਚੁੱਕੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਤੁਸੀਂ ਮੁਕੰਮਲ ਰੀਤੀ ਦੇ ਨਾਲ ਹੀਲ ਹੋ ਚੁੱਕੇ ਹੋ। ਮਾਈਗ੍ਰੇਨ ਜਾ ਚੁੱਕਿਆ, ਸਰਵਾਈਕਲ ਜਾ ਚੁੱਕਿਆ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਸਪਾਈਨ ਕਾਰਡ ਹੀਲ ਹੋ ਚੁੱਕੀ, ਰੀੜ੍ਹ ਦੀ ਹੱਡੀ ਬਿਲਕੁਲ ਠੀਕ ਹੋ ਚੁੱਕੀ ਆ, ਹਰੇਕ ਲੱਕ ਦੀ ਦਰਦ ਜਾ ਚੁੱਕੀ ਆ, ਗਰਦਨ ਦੀ ਦਰਦ ਜਾ ਚੁੱਕੀ ਆ, ਹਰ ਤਰ੍ਹਾਂ ਦਾ ਸਾਈਨਸ ਗਾਇਬ ਹੋ ਚੁੱਕਿਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਤੁਸੀਂ ਚੰਗੇ ਹੋ ਗਏ ਹੋ। ਦੰਦਾਂ ਦਾੜਾਂ ਦੀਆਂ ਦਰਦਾਂ ਤੁਹਾਨੂੰ ਛੱਡ ਕੇ ਜਾ ਚੁੱਕੀਆਂ, ਹਰੇਕ ਕਬਜ਼ ਦੀ ਬਿਮਾਰੀ ਦੂਰ ਹੋ ਚੁੱਕੀ ਹੈ, ਪੇਟ ਦੀ ਸਾਰੀਆਂ ਬਿਮਾਰੀਆਂ ਤੁਹਾਨੂੰ ਛੱਡ ਕੇ ਜਾ ਚੁੱਕੀਆਂ, ਤੁਸੀਂ ਬਿਲਕੁਲ ਨਵੇਂ ਨਰੋਏ ਹੋ ਚੁੱਕੇ ਹੋ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ। ਤੁਹਾਡੇ ਘਰਾਂ ਚੋਂ ਕਲੇਸ਼ ਦੇ ਗੰਦੇ ਆਤਮਾ ਜਾ ਚੁੱਕੇ ਆ, ਤੁਸੀਂ ਚੰਗੇ ਹੋ ਚੁੱਕੇ ਹੋ। ਆਪਸ ਵਿੱਚ ਪਤੀ ਪਤਨੀ ਦਾ ਪ੍ਰੇਮ ਵੱਧ ਰਿਹਾ ਹੈ, ਬੱਚਿਆਂ ਦੇ ਨਾਲ ਮਾਤਾ ਪਿਤਾ ਦਾ ਪ੍ਰੇਮ ਵੱਧ ਰਿਹਾ ਹੈ, ਅੰਡਰਸਟੈਂਡਿੰਗ ਵੱਧ ਰਹੀ ਹੈ। ਤੁਹਾਡੇ ਘਰ ਦੇ ਵਿੱਚ ਪਰਮੇਸ਼ਵਰ ਦਾ ਆਤਮਾ ਕੰਮ ਕਰ ਰਿਹਾ।